ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਹੋ ਗਿਆ ਜੀ ਦਿਨ ਬੁੱਧਵਾਰ ਤੇ ਕੰਮ ਆਪਣਾ ਰੰਗ ਦਾ ਇੱਕ ਹੱਥ ਵੱਜ ਗਿਆ ਜੀ ਅੰਦਰ। ਬਾਲ ਪੱਟੀ ਜੀ ਮਾਰਤੀ, ਰਗੜਾਈ ਹੋ ਗਈ ਤੀ ਜਿਵੇਂ ਤੁਸੀਂ ਦੇਖੀ ਆਈ। ਸੋਨੂੰ ਹੁਣ ਟਾਈਲਾਂ ਦਾ ਲੈਵਲ ਜਿਹਾ ਬਣਾਉਣ ਲੱਗਿਆ ਹੋਇਆ। ਅੱਜ ਇੱਥੇ ਟੱਕ ਟੁੱਕ ਜੇ ਤੇ ਆਹ ਪੱਟੀ ਨਾਲ ਇਦਾਂ ਭਰੇ ਆ, ਉਹ ਤੋਂ ਬਾਅਦ ਇਹਨਾਂ ਨੂੰ ਰਗੜ ਹੋਣਾ ਤੇ ਬਸ ਟਾਈਲਾਂ ਦੀ ਸੈਟਿੰਗ ਹੋਣ ਲੱਗੀ ਹੋਈ ਆ। ਮਿਸਤਰੀ ਕੱਢ ਰਿਹਾ ਅੱਜ ਲੈਵਲ ਸਾਡਾ। ਆ ਵੀਰ ਵੀ ਨਵਾਂ ਹੀ ਆਇਆ ਹਜੇ ਇੰਡੀਆ ਤੇ, ਚਾਰ ਕੁ ਮਹੀਨੇ ਹੋਏ। ਹੋਰ ਫਿਰ ਤੁਹਾਨੂੰ ਸੁਣਾ ਕੋਈ ਗੱਲਬਾਤ, ਤੂੰ ਵੀਡੀਓ ਦੇ ਵਿੱਚ ਬੋਲਦਾ ਹੀ ਨਹੀਂ ਕੋਈ ਗੱਲਬਾਤ।
ਗੱਲਬਾਤ ਬਾਈ ਪੇਪਰ ਖੁੱਲ ਗਏ ਸਪੇਨ ਚ।
ਹੈਂ? ਪੇ ਸਪੇਨ 'ਚ ਪੇਪਰ ਖੁੱਲ ਗਏ। ਹਾਂ ਜੀ,
ਬੰਦੇ ਲੱਗੇ ਆ ਪੱਕੇ ਹੁਣ ਬਸ ਹੁਣ।
ਚੱਲ ਕੋਈ ਨਹੀਂ, ਆਪਣਾ ਨੰਬਰ ਵੀ ਆ ਜਾਣਾ।
ਆਪਣਾ ਵੀ
ਪੱਕੇ ਨਾਲ ਦੇ ਹੀ ਆਪਾਂ ਤਾਂ।
ਆਪਣਾ ਕੱਲ੍ਹ ਨੂੰ ਚਲੇ ਗਏ, ਪਾਸਪੋਰਟ ਆਪਣੇ ਕੋਲ ਨੇ।
ਹਾਂ ਲਓ ਜੀ, ਆਹ ਰੰਗ ਆਪਣਾ ਉਹੀ ਆ, ਬਸ ਟਾਇਲ ਛੋਟੀ ਆ ਥੋੜੀ ਜੀ। ਉਹ ਹੈਗੀ ਦੀ ਸੋਨੂੰ ਅੰਦਰ ਵਾਲੀ ਹੈਗੀ ਆ ਨਾ ਸੱਠ ਬਾਏ ਇੱਕ ਸੌ ਵੀਹ ਦੀ, ਇਹ ਹੈਗੀ ਸੱਠ ਬਾਏ ਸੱਠ ਦੀ ਹੈ ਨਾ। ਇੰਡੀਆ ਦੀ ਟਾਇਲ ਆ ਇਹ।
ਦੋ ਬਾਈ ਦੋ ਦੀ ਕਹਿ ਦਿੰਦੇ ਆ।
ਹਾਂ, ਦੋ ਬਾਏ ਦੋ ਦੀ ਇੰਡੀਆ ਹੈ ਨਾ, ਮੇਡ ਇਨ ਇੰਡੀਆ। ਕੰਧਾਂ ਦਾ ਆਪਣਾ ਹੀ ਹੋ ਗਿਆ, ਬਸ ਮਾੜਾ ਮੋਟਾ ਆਹ ਜਿਵੇਂ ਹੁਣ ਬਾਲ ਪੱਟੀ ਨਾ ਕਰਿਆ, ਇਹਨੂੰ ਬਸ ਮੁੜ ਕੇ ਰੇਗ ਮਾਰ ਜਾ ਮਾਰਨਾ। ਕਿੰਨੀ ਵਾਰੀ ਰਿਪੇਅਰ ਹੋ ਲਈ ਕੰਧਾਂ ਦੀ ਤੁਹਾਨੂੰ? ਕਈ ਵਾਰੀ ਹੋ ਲਈ ਹੈ ਨਾ। ਪਹਿਲਾਂ ਪਲਾਸਟਰ ਕਰਿਆ ਤੇ ਮੁੜ ਕੇ ਫਿਰ ਇਹਦੇ ਪਰ ਜਾਲੀ ਮਾਰੀ, ਜਾਲੀ ਦੇ ਬਾਅਦ ਫਿਰ ਆਹ ਮਸ਼ੀਨ ਜਿਹੜਾ ਰਗੜਾਈ ਕਰੀ ਆ, ਰਗੜਾਈ ਕਰੇ ਤੇ ਬਾਅਦ ਆ ਫੇਰ ਜਿਹੜੀ ਕਸਰ ਮਸਰ ਰਹਿ ਗਈ ਤੀ, ਉਹ ਤੇ ਬਾਅਦ ਆ ਬਾਲ ਪੱਟੀ ਜੀ ਨਾਲ ਭਰੀ ਭਰੀਆਂ। ਹੁਣ ਇਹਦੇ ਪਰ ਫੇਰ ਰੇਗ ਮਾਰ ਵੱਜਣਾ, ਇਹਦੇ ਪਰ ਸਾਫ਼ ਕਰਕੇ ਫੇਰ ਇੱਕ ਹੱਥ ਫੇਰ ਰੰਗ ਦਾ ਵੱਜਣਾ, ਉਹ ਤੇ ਬਾਅਦ ਫਿਰ ਟੈਲਾਂ ਟੂਲਾਂ ਲਾਉਣੀਆਂ। ਹੁਣ ਆਹ ਲੱਗ ਸ਼ੁਰੂ ਹੋ ਜਾਣਾ ਤੇ ਉਹਦੇ ਬਾਅਦ ਫਾਈਨਲ ਕੋਡ ਫੇਰ ਵੱਜਣਾ ਹਜੇ ਹਨਾ। ਪੰਜ ਛੇ ਹੱਥ ਵੱਜ ਲਏ ਕੰਧ ਪਰ।
ਅੱਠ ਤੇ ਫੇਰ ਲਾ ਦਿੱਤੇ ਨੇ ਫੇਰ।
ਇਹ ਹੁਣ ਬਸ ਆਹ ਲੈਵਲ ਜਿਹਾ ਹੀ ਬਣਾਉਣਾ ਤਾਂ ਸੈਟਅਪ
ਸਾਰੇ ਕਮਰੇ 'ਚ ਜਾਣੀਆਂ ਘੁੰਮ ਘੁੰਮ ਇੱਕ ਇਦਾਂ ਥੋੜਾ ਦੂਏ ਰੋਡ ਜਾਣਾ ਕੰਮ।
ਨਾ। ਹੁਣ ਆਹ ਰਗੜਾਈ ਕਰਕੇ ਪਹਿਲਾਂ, ਫਿਰ ਬਾਅਦ ਚੋਂ
ਮੈਂ ਇੱਕ ਲਾਈਨ ਲਾਉਣੀ ਸਿਰੇ ਤੱਕ।
ਇੱਧਰ ਨੂੰ ਸਿਰੇ ਤੱਕ ਜਾਣੀ ਆ ਵੀ ਇਹ ਫਿਰ ਮਾੜੀ ਜੀ ਸੁੱਕ ਜੂਗੀ ਜਦ ਨੂੰ ਹਨਾ, ਜਦ ਨੂੰ ਇੱਧਰ ਵੱਜਣਾ ਤੇਰਾ ਰੰਗ ਰੁੰਗ। ਫਿਰ ਹੁਣ ਤਾਂ ਕੋਲਾ ਬਹੁਤ ਘੱਟ ਲੱਗਦਾ ਹੈ ਨਾ, ਜਿਵੇਂ ਇੰਨਾ ਹੈ ਉਹ ਨਹੀਂ ਹੈ ਨਾ, ਮਾੜਾ ਮਾੜਾ ਕੋਲਾ ਲੱਗਦਾ। ਪੂਰੇ ਪੀਸ ਕੱਟ ਹੋਣਾ ਆਪਣਾ ਹਨਾ ਕਿੱਥੇ ਗੇਟ ਕੋਲ
ਗੇਟ ਤੋਂ ਕੱਟ ਕੇ ਅੰਦਰ ਵੜਨਾ ਵੀ ਉਹਨੇ ਇੱਦਾਂ ਨਹੀਂ ਲਾਉਣੀ ਸਿੱਧੀ ਟਾਇਲ, ਅਗਲੇ ਕਹਿਣਾ ਸਿੱਧੀ ਕਿਹਨੇ ਲਾ ਦੀ ਇਹ।
ਵੀ ਸੋਨੂੰ ਮਿਸਤਰੀ ਨੇ ਲਾਤੀ।
ਮਿਸਤਰੀ ਸਾਡਾ ਐਬਸੈਂਟ ਹੋ ਗਿਆ ਤਾਂ ਤਾਂ ਕਰਕੇ ਹੁਣ ਦਸ ਪੰਦਰਾਂ ਦਿਨ ਆਪਣੇ ਬਲੌਗ ਆਏ ਨਹੀਂ ਹੈਗੇ। ਇਹ ਕਹਿੰਦਾ ਮੈਂ ਨਹੀਂ ਕੰਮ ਕਰਨਾ, ਇਹ ਮਨਾ ਕੇ ਲੈ ਕੇ ਆਂਦਾ ਹੁਣ। ਲਾਈਟ ਦਾ ਚਾਨਣਾ ਥੱਲੇ ਰਹਿ ਰਿਹਾ।
ਉਹ ਠੰਡ ਵੀ ਨਹੀਂ।
ਚਿੱਟਾ ਚਾਹੀਦਾ ਯਾਰ, ਮੈਂ ਕਹਿੰਦਾ ਸਕੈਚ ਤੇਰੇ ਪਾ
ਲਿਆ ਦੇ ਹੈਗੀ ਆ।
ਚੈਨੀਆਂ ਤੇ ਫੜ ਲਿਆਉਂਦੇ ਆ ਕਾਲੀਆਂ ਟੈਲਾਂ ਜਿਵੇਂ ਹਨਾ।
ਹਾਂਜੀ।
ਹੂੰ, ਚਿੱਟਾ ਮਾਰਕਰ ਤੈਨੂੰ ਲੈ ਕੇ ਆਉਂਦਾ ਮੈਂ, ਫਿਰ ਕਾਲੀਆਂ ਟੈਲਾਂ 'ਚ ਤੈਨੂੰ ਚਿੱਟਾ ਦਿਖੂਗਾ।
ਚਿੱਟਾ ਮਾਰ ਕੇ ਲਿਆ ਦੇ ਉਹਦੇ ਨਾਲ ਦਾ ਵੀ
ਆਹ ਚੀਜ਼ ਬੜੀ ਘੈਂਟ ਆ ਤੇਰੀ ਹਨਾ, ਆਹ ਵਾਈਬ੍ਰੇਸ਼ਨ ਵਾਲੀ ਆ। ਆ ਸਾਨੂੰ ਆਹ ਉਹੀ ਮਸ਼ੀਨ ਆ ਨਹੀਂ ਆ ਜਿਹਦੇ ਨਾਲ ਕੰਧਾਂ ਰਗੜੀਆਂ, ਉਹ ਤਾਂ ਨਹੀਂ ਇਹ, ਇਹ ਤਾਂ ਵੱਖਰੀ ਆ, ਇਹ ਤਾਂ ਬੈਟਰੀ ਵਾਲੀ ਆ ਹਨਾ। ਠੀਕ ਆ।
ਇਹ ਪੱਟ ਕੇ ਦੁਬਾਰਾ ਲਾ ਕੇ ਜਾਣਾ ਸਾਲੀ ਨੂੰ।
ਹਾਂ ਬਸ ਸਫਾਈ ਦਾ ਹੀ ਚੱਕਰ ਆ ਮੇਨ ਤਾਂ, ਜਚਣੀ ਦਾ ਬਥੇਰੀ ਆ। ਬਸ ਸਹੀ ਆ, ਲੈਵਲ ਇੱਕ ਸਾਰ ਹੋਊਗਾ ਫਿਰ ਅੜ- ਅੜਕੂਗਾ ਨਹੀਂ ਨਾ ਵਿੱਚ। ਜਾਂ ਸਾਰੇ ਚ ਆਪਣੇ ਸਾਰੇ ਘਰ ਚ ਇਹ ਬਲੈਕ ਹੀ ਆ ਸਾਰੀ ਟਾਇਲ, ਸਾਰੇ ਕਮਰਿਆਂ 'ਚ ਵੀ ਸੇਮ ਟਾਇਲ ਆ। ਲੈ ਇੰਨੀਆਂ ਲੱਗ ਗਈਆਂ।
ਇੱਧਰ ਕਮਰੇ 'ਚ ਲਾ ਰਿਹਾ ਸਾਹਿਬ ਹੁਣ ਮਿਸਤਰੀ ਲਾਈਨਾਂ ਦਾ, ਲਾਈਨਾਂ ਨਾਲ ਲਾਈਨਾਂ ਸਾਰੀਆਂ ਮਿਲਾ ਦੇਣੀਆਂ। ਇੱਧਰ ਵੀ ਸਿੱਧੀਆਂ ਉੱਧਰ ਨੂੰ ਪਹੁੰਚ ਜਾਣੀ ਲਾਈਨ। ਇੱਧਰ ਆ ਬਾਥਰੂਮ ਚੋਂ ਉਹ ਟਾਕੀ ਦੇ ਕੋਲ ਤੇ ਜਿਹੜੀ ਆ ਰਹੀ ਆ ਉੱਥੇ ਤੇ ਆਪਣੀ ਸਿੱਧੀ ਇੱਧਰ ਨੂੰ। ਆਹ ਵੇ ਸੋਨੂੰ ਆ ਦਿਖਾ, ਇੱਧਰ ਉੱਚਾ ਇੰਨਾ ਹਨਾ ਆਓ ਵਾਲਾ।
ਠੀਕ ਆ, ਇਹਦੇ ਨਾਲ ਕਰਕੇ ਲੱਗਦਾ ਇੱਕ ਆ ਮੈਂ ਪੱਟ ਕੇ ਇੱਥੇ ਲਿਆਉਣਾ। ਉੱਚਾ ਵੀ ਹੋ ਸਕਦਾ, ਬਹੁਤੀ ਵੱਡੀ ਗੱਲ ਨਹੀਂ।
ਹੁਣ ਤਾਂ ਕੋਲਾ ਊਂ ਵੀ ਤੇਰਾ ਜਮਾਂ ਹੀ ਮਾੜਾ ਮਾੜਾ ਲੱਗਿਆ ਹਨਾ।
ਜਿਹੜੀ ਟਾਇਲ ਵੀਰੇ ਜਿਹਨੂੰ ਮਾੜਾ ਮਾੜਾ ਲੱਗੂ, ਕੰਮੇ ਉਹ ਕਰਦੀ ਆ।
ਹੂੰ ਟਾਇਲ ਦੇ ਪਿੱਛੇ ਤਾਂ ਨਹੀਂ ਹੁਣ ਲਾਇਆ, ਡਬਲ ਲੱਗਦਾ।
ਡਬਲ ਲਾਉਣੇ ਆ ਬਾਈ, ਡਬਲ ਲਾਉਣੇ ਆ। ਨਵਾਂ ਮੁੰਡਾ ਖੜੇ ਨੂੰ ਪੁੱਛ ਲੈ ਬਾਈ, ਟਾਇਲ ਬਾਲਟੀ ਪਰ ਰੱਖ ਕੇ ਮੈਂ ਕੀ ਲਾਉਂਦਾ ਹੁੰਦਾ ਟਾਇਲ ਪੁੱਠੀ ਕਰਕੇ।
ਬਾਲਟੀ ਦੇ।
ਥੱਲੇ ਵੀ ਲਾਉਂਦਾ ਕੋਲਾ, ਉਹਦੇ ਪਰ ਵੀ ਲਾਇਆ।
ਹਾਂਜੀ ਹਾਂਜੀ।
ਹਾਂ ਨਾ ਮਿਸਤਰੀ ਰਾਏ ਦਾ ਆਪਣੀ ਕੋਠੀ ਤਿਆਰ ਕਰਦਾ ਇੱਕ ਤਰ੍ਹਾਂ ਦੀ, ਜ਼ਿੰਮੇਵਾਰੀ ਇਹਦੇ ਪਰ ਛੱਡੀ ਵੀ ਆ ਸਾਰੀ।
ਉਹ ਤਾਂ ਬਹੁਤ ਲੈ ਕੇ ਆਉਣਾ ਪਾਣੀ ਦਾ ਆਪ ਮਾਰ ਮਾਰ ਕੇ ਦੋ ਤਿੰਨ ਦਿਨ ਤੱਕ ਆਊਗਾ।
ਕਿਆ ਲੈ ਕੇ ਆਉਣਾ ਹੁਣ? ਇਹ ਆਪਾਂ ਨੇ ਉੱਥੇ ਉੱਥੇ ਤੱਕ ਲਾਉਣੀ ਆ ਤਾਂ ਇਹ ਅੱਜ ਉਸ ਕੰਧ ਤੱਕ।
ਕਿਹੜੀ ਉਹ ਵੀ ਲੱਗ ਜਾਣਾ, ਦੋ ਪੀਸ ਆ ਵੀ ਲਾਉਣੇ ਪੈਣੇ ਆ।
ਇੱਧਰ ਕਮਰੇ 'ਚ ਤਾਂ ਲਾਏ ਨਹੀਂ, ਉਧਰ ਨਹੀਂ ਲਾਉਣੇ
ਉਹ ਨਹੀਂ ਲਾਉਣੇ ਹੈਗੇ, ਉਹ ਠੀਕ ਆ, ਉਹ ਨਹੀਂ ਲਾਉਣੇ। ਚੱਲ ਜਾਣਾ, ਹੈਗੀ ਆ ਬੰਦੇ ਸਕਿੱਲ ਹੈਗਾ ਬੰਦੇ ਦੇ ਵਿੱਚ ਹੁਨਰ, ਚਲਾ ਜਾਣਾ ਉਹਨੇ ਗਾਣਾ।
ਹੈ। ਉਹ ਕੁੜੀ ਕਰਕੇ ਵੀ ਜ਼ਿਆਦਾ ਹਿੱਟ ਹੋ ਜਾਣਾ ਜੇਜੀਬੀ ਦਾ।
ਕੁੜੀ ਕੜੀ ਦਾ ਕੋਈ ਚੱਕਰ ਨਹੀਂ ਹੈਗਾ ਬਾਈ, ਕੁੜੀ ਦਾ ਕੋਈ ਰੋਲ ਨਹੀਂ ਹੈਗਾ, ਬੰਦੇ ਦੀ ਗੱਲ ਬਾਤ ਹੈ।
ਨਹੀਂ ਉਹ ਵੀ ਉਹ ਵੀ ਫੇਮਸ ਆ ਕੁੜੀ।
ਕੁੜੀ ਫੇਮਸ ਆ ਤੇਰੇ ਨਾਲ ਮੰਨਦਾ ਮੈਂ, ਪਰ ਬੰਦੇ ਦੀ ਗੱਲ ਆ ਉਹ ਚ ਖੁੰਨਦਾ ਵਾ ਪੁਰਾਣਾ।
ਹਾਂ ਨਾ ਪੁਰਾਣਾ ਸਿੰਗਰ ਆ ਇਹ ਤਾਂ।
ਉਹਨੂੰ ਪਤਾ ਹੁਣ ਲੋਕ ਵਿਆਹ ਨੂੰ ਚੱਲਦੇ ਨੇ, ਚੱਲ ਪੈਣਾ ਗਾਣਾ।
ਹੂੰ ਫਾਇਦਾ ਹੈ, ਜਿਵੇਂ ਕੋਲਾ ਘੱਟ ਲੱਗੂਗਾ ਉਹੀ ਬੋਲਣੇ ਬੋਲਣੇ ਦਾ ਟਾਇਲ ਦਾ ਖਤਰਾ ਹੀ ਨਹੀਂ ਹੈਨਾ, ਐ ਨਾਲ ਜੁੜ ਕੇ ਰਹੂਗੀ ਤੇ ਟਾਇਲ।
ਸੋਟੀ ਲੈ ਕੇ ਟਾਇਰ ਖੜਕਾ ਲਈ ਯਾਰ ਇੱਥੇ ਆਹ ਇਹਨਾਂ ਚ ਕਮਰੇ 'ਚ ਕੋਈ ਵੀ ਬੋਲ ਗਈ ਬਿੰਦੂ ਨਹੀਂ।
ਆ ਗਰੈਂਟਰ ਜਿਹਾ ਵਰਤੇ ਆ ਹੁਣ ਇਹਨਾਂ ਪਰ, ਇਹਨਾਂ ਪਰ ਤਾਂ ਨਹੀਂ ਵਰਤਣ ਦੀ ਲੋੜ ਪਈ ਹੈ।
ਇਹਦੇ ਪਰੇ ਵਰਤ ਰਹੇ ਆ, ਇਹਦੇ ਪਰੇ ਵਰਤ ਰਹੇ ਆ। ਇੱਥੇ ਨਾ ਪਾਉਣੀ ਜਿਵੇਂ
ਲੈ, ਉਨਾ ਹੀ ਪੀਸ ਕੱਟ ਹੋਣਾ ਜਿੰਨਾ ਇੱਧਰ ਕੱਟਿਆ।
ਮਤਲਬ ਇਹ ਚੀਜ਼ ਕਰ, ਇਹ ਚੀਜ਼ ਇਹਦੇ ਵਿੱਚ ਸੈੱਟ ਆ ਬਸ, ਸੈਟਲਮੈਂਟ ਲਾ।
ਓਕੇ।
ਇੱਧਰ ਨੇ ਬਾਈ ਸੇਮ ਹੋਣਾ ਨਾ।
ਹਾਂ,
ਇੱਕ ਨੇ ਜਿਹੜੀ ਇੱਥੇ ਲੱਗਣੀ ਆ ਔਰ ਇੱਥੇ ਜਾਊਗੀ।
ਉਹ ਇਹ ਇਹਨਾਂ ਦੇ ਤੀਰ ਕਿੱਧਰ ਨੂੰ ਆ ਹੁਣ?
ਇਹਨਾਂ ਦੇ ਇੱਧਰ ਨੂੰ।
ਇਹਨਾਂ ਦੇ ਤੀਰ ਇੱਧਰ ਨੂੰ ਆ, ਸਾਰੀਆਂ ਦੇ ਤੀਰ ਇੱਧਰ ਨੂੰ ਕਰਕੇ ਲਾ ਰਿਹਾ। ਹਾਂ, ਆਹ ਵਾਲੇ ਤੀਰ, ਇਹ ਤੀਰ ਦੇ ਹਿਸਾਬ ਨਾਲ ਟਾਇਲ ਲੱਗਦੀ ਆ। ਵੀ ਇਹ- ਇਹੀ ਟਾਈਲਾਂ ਦਾ ਕਿ ਸਾਰੀਆਂ ਟਾਈਲਾਂ ਦਾ ਹੀ ਇੱਕਣਾ ਹੁੰਦਾ? ਇਹਨਾਂ ਦਾ ਹੀ ਆ ਨਾ ਡਿਜ਼ਾਈਨ ਕਰਕੇ, ਹਨਾ?
ਸਾਰੀਆਂ ਦਾ ਇੱਕ ਨਹੀਂ ਹੁੰਦਾ।
ਜਿਨ੍ਹਾਂ ਦੇ ਉੱਪਰ ਡਿਜ਼ਾਈਨ ਜਿਹਾ ਵੀ ਨਹੀਂ ਹੈਗਾ, ਉਹਨਾਂ ਦਾ ਵੀ ਇੱਕਣੀ ਲੱਗਣੀ ਆ।
ਜਿਹੜਾ ਵੱਡੇ ਉਹਦੇ ਲਾਓ ਇਹ ਤੀਰ ਸਾਰੀਆਂ ਦਾ।
ਹਾਂ, ਮਾਲਕ ਆਪਣਾ ਕੰਮ ਦੇਖ ਲਾ ਉੱਧਰ ਜਾ ਕੇ ਅੰਦਰ ਕੰਮ।
ਹੋਰ ਫੇਰ ਕਿਵੇਂ ਆ? ਹਾਂ, ਹੁਣ ਸਿੱਖਾਂ ਦੀ ਛੁੱਟੀ ਹੋਈ ਅੱਜ।
ਹੂੰ।
ਕਿੰਨੇ ਵਜੇ ਨੂੰ ਛੁੱਟੀ ਅੱਜ? ਕਿੰਨੇ ਦੀ? ਕੌਣ ਲਾ ਮਾੜਾ ਦੇਖ ਲਾ।
ਉੱਪਰ ਉੱਪਰ ਨਹੀਂ ਚੜਨਾ। ਵਧੀਆ।
ਪਾਪਾ, ਕਾਲੀਆਂ ਟੈਲਾਂ ਲੱਗਣੀਆਂ ਸੀ ਮੰਮਾ ਤਾਂ ਕਹਿੰਦੀ ਦੀ ਚਿੱਟੀਆਂ।
ਕਾਲੀਆਂ, ਬਲੈਕ, ਹਾਂ। ਨਹੀਂ, ਬਲੈਕ ਆ ਸਾਰੇ 'ਚ। ਠੀਕ ਆ ਕੰਮ?
ਪਿਆਚੇ ਆ ਕਿ ਨਹੀਂ?
ਕੰਮ ਠੀਕ ਆ।
ਪਿਆਚੇ ਆ ਕਿ ਨੋ ਪਿਆਚੇ?
ਕਿਆ ਜੀ?
ਚੱਲ ਫਿਰ ਹੱਥ ਮਿਲਾ ਕੇ ਆ ਜਾ ਫਿਰ।